ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ। ਅੱਜ ਤੁਹਾਡੇ ਸਾਹਮਣੇ balachour ਸ਼ਹਿਰ ਦੀ ਖਬਰ ਸਾਂਝੀ ਕਰਨ ਜਾ ਰਹੇ ਹਾਂ। balachour ਦੇ ਨਾਲ ਲੱਗਦੇ ਪਿੰਡ ਬੇਲਾ ਤਾਜੋਵਾਲ ਵਿਖੇ ਬੀਤੀ ਰਾਤ ਚੋਰਾਂ ਦੇ ਵੱਲੋਂ ਖੇਤਾਂ ਵਿੱਚ ਲੱਗੇ ਦੋ ਟਰਾਂਸਫਾਰਮਾਂ ਵਿੱਚੋਂ ਤਾਂਬਾ ਅਤੇ ਤੇਲ ਚੋਰੀ ਕਰਕੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਇਸ ਮੌਕੇ ਗੱਲਬਾਤ ਦੌਰਾਨ ਸੁਰਿੰਦਰ ਸਿੰਘ ਪੁੱਤਰ ਹਰਭਜਨ ਸਿੰਘ ਪਿੰਡ ਫਤਿਹਪੁਰ ਨੇ ਦੱਸਿਆ ਕਿ ਦਿਨੋ ਦਿਨ ਪੰਜਾਬ ਦੇ ਵਿੱਚ ਚੋਰੀਆਂ ਦੀਆਂ ਵਾਰਦਾਤਾਂ ਵੱਧ ਗਈਆਂ ਹਨ। ਹੁਣ ਚੋਰਾਂ ਨੇ ਕਿਸਾਨਾਂ ਦੇ ਨੱਕ ਵਿੱਚ ਵੀ ਦਮ ਕਰ ਰੱਖਿਆ ਹੋਇਆ ਹੈ। ਉਹਨਾਂ ਨੇ ਕਿਹਾ ਹੈ ਕਿ ਬੀਤੀ ਰਾਤ ਚੋਰਾਂ ਦੇ ਵੱਲੋਂ ਕਿਸਾਨਾਂ ਦੇ ਟਰਾਂਸਫਾਰਮਾਂ ਵਿੱਚੋਂ ਤਾਂਬਾ ਅਤੇ ਤੇਲ ਚੋਰੀ ਕੀਤਾ ਗਿਆ ਹੈ ਅਤੇ ਟਰਾਂਸਫਾਰਮ ਬੰਦ ਹੋਣ ਕਾਰਨ ਖੇਤੀ ਦੀ ਸਿੰਚਾਈ ਵਿੱਚ ਰੁਕਾਵਟਾਂ ਆ ਰਹੀਆਂ ਹਨ। ਪੀੜਤ ਕਿਸਾਨਾਂ ਦਾ ਕਹਿਣਾ ਹੈ ਕਿ ਚੋਰੀਆਂ ਨਸ਼ੇੜੀ ਨੌਜਵਾਨਾਂ ਵੱਲੋਂ ਕੀਤੀਆਂ ਜਾ ਰਹੀਆਂ ਹਨ। ਕਿਸਾਨਾਂ ਨੇ ਪੁਲਿਸ ਅਤੇ ਪ੍ਰਸ਼ਾਸਨ ਤੋਂ ਚੋਰਾਂ ਖਿਲਾਫ ਕਾਰਵਾਈ ਦੀ ਮੰਗ ਕੀਤੀ ਹੈ। ਇਸ ਮੌਕੇ ਚੌਂਕੀ ਆਂਸਰੋ ਦੇ ਇੰਚਾਰਜ ਸਿਕੰਦਰਪਾਲ ਸਿੰਘ ਜੀ ਨੇ ਦੱਸਿਆ ਹੈ ਕਿ ਉਹਨਾਂ ਦੇ ਵੱਲੋਂ ਰੋਜ਼ਾਨਾ ਸ਼ੱਕੀ ਪੁਰਸ਼ਾਂ ਦੇ ਸਬੰਧ ਦੇ ਵਿੱਚ ਨਾਕਾਬੰਦੀ ਕੀਤੀ ਜਾ ਰਹੀ ਹੈ ਅਤੇ ਚੋਰਾਂ ਦੀ ਤਲਾਸ਼ ਵਿੱਚ ਪੁਲਿਸ ਜੁਟੀ ਹੋਈ ਹੈ। ਜਲਦ ਚੋਰ ਪੁਲਿਸ ਦੀ ਗ੍ਰਿਫਤ ਵਿੱਚ ਹੋਣਗੇ। ਇਸ ਮੌਕੇ ਗੁਰਮੋਹਨ ਸਿੰਘ, ਸੁਰਿੰਦਰ ਸਿੰਘ, ਪ੍ਰਿਤਪਾਲ ਸਿੰਘ, ਸਰਬਜੀਤ ਸਿੰਘ ਲਾਡੀ ਫਤਿਹਪੁਰ, ਰਾਮਚਰਨ ਸਿੰਘ ਨੇ ਚੋਰੀ ਦੀ ਵਾਰਦਾਤ ਬਾਰੇ ਜਾਣਕਾਰੀ ਦਿੱਤੀ ਅਤੇ ਪੁਲਿਸ ਤੋਂ ਮੰਗ ਕੀਤੀ ਹੈ ਕਿ ਚੋਰ ਜਲਦੀ ਤੋਂ ਜਲਦੀ ਫੜ ਕੇ ਸਲਾਖਾਂ ਪਿੱਛੇ ਦਿੱਤੇ ਜਾਣ ਤਾਂ ਜੋ ਹਰ ਰੋਜ਼ ਹੋ ਰਹੀਆਂ ਚੋਰੀ ਦੀਆਂ ਵਾਰਦਾਤਾਂ ਖਤਮ ਹੋ ਸਕਣ ਅਤੇ ਆਮ ਲੋਕ ਸੁੱਖ ਦਾ ਸਾਹ ਲੈ ਸਕਣ। ਦਿਖਾਉਂਦੇ ਹਾਂ ਤੁਹਾਨੂੰ ਮੌਕੇ ਤੇ ਹੋਈ ਪੂਰੀ ਗੱਲਬਾਤ।
ਤੁਹਾਡਾ ਕੀ ਨਾਂ ਹੈ ਜੀ?
ਮੇਰਾ ਨਾਮ ਸੁਰਿੰਦਰ ਸਿੰਘ ਆ ਜੀ।
ਇਹ ਜਿਹੜਾ ਤੁਹਾਡਾ ਟਰਾਂਸਫਾਰਮ ਚੋਰੀ ਹੋਇਆ ਤੇ ਤੁਹਾਨੂੰ ਇਹ ਕਿਵੇਂ ਜਾਣਕਾਰੀ ਮਿਲੀ ਜੀ?
ਇਹ ਸਵੇਰੇ ਸਾਡੇ ਇੱਧਰ ਇੱਕ ਪਿੰਡ ਦੇ ਮੁੰਡਾ ਆ ਸਰਬਜੀਤ ਸਿੰਘ ਜੋਨੀ, ਉਹ ਕੁਦਰਤੀ ਇੱਧਰ ਖੇਤਾਂ ਨੂੰ ਆਏ ਸੀ ਗੇੜਾ ਮਾਰਨ, ਆਂਦੇ ਹੀ ਆ ਹਰ ਰੋਜ਼ ਝੋਨੇ ਨੂੰ ਪਾਣੀ ਪੂਣੀ ਲਾਉਂਦੇ ਆ, ਤੇ ਉਹਨਾਂ ਨੇ ਮੈਨੂੰ ਦੱਸਿਆ ਵੀ ਆ ਤੁਹਾਡਾ ਜਿਹੜਾ ਹੈਗਾ ਟਰਾਂਸਫਾਰਮ ਚੋਰੀ ਹੋਇਆ ਵੀ ਗਿਰਿਆ ਹੈ ਥੱਲੇ।
ਇਹ ਕਿਹੜੀ ਜਗ੍ਹਾ ਜੀ ਜਿੱਥੇ ਇਹ ਕਿੰਨੇ ਟਰਾਂਸਫਾਰਮ ਚੋਰੀ ਹੋਏ ਤੁਹਾਡੇ?
ਇਹ ਬੇਲਾ ਤਾਜੋਵਾਲ ਜੀ। ਇਹ ਇਸੇ ਰਾਤ ਵਿੱਚ ਹੁਣ ਇਹ ਦੋ ਟਰਾਂਸਫਾਰਮ ਚੋਰੀ ਹੋਏ ਆ ਜੀ।
ਇਹ ਤੁਹਾਡਾ ਇਹਨਾਂ ਤੋਂ ਕਿੰਨੀ ਦੂਰੀ ਦਾ ਫਰਕ ਹੈ ਦੋਨਾਂ ਟਰਾਂਸਫਾਰਮਾਂ ਦਾ?
ਇਸ ਐਵੇਂ ਬਸ 3-4 ਕਿੱਲੇ ਦਾ ਜੀ, 4-5 ਕਿੱਲੇ ਦਾ ਹੋਊਗਾ ਜੀ ਫਰਕ।
ਤੇ ਤੁਸੀਂ ਕੋਈ ਇਹਦੀ ਦਰਖਾਸਤ ਵਗੈਰਾ ਜਾਂ ਕੋਈ ਕਰਵਾਈ ਹੈ ਕੋਈ ਨੋਟ?
ਬਸ ਹੁਣ ਅਸੀਂ ਕਰਵਾ ਰਹੇ ਹਾਂ ਜੀ, ਹੁਣ ਆਪਣਾ ਉੱਥੇ ਚੌਂਕੀ ਜਾਵਾਂਗੇ ਆਸਰੋਂ ਜਾ ਕੇ ਅਸੀਂ ਲਿਖਵਾਉਣ ਲੱਗੇ ਹਾਂ।
ਕੀ ਮੰਗ ਕਰਦੇ ਤੁਸੀਂ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਵੀ ਇਹ ਪਹਿਲਾਂ ਵੀ 10 ਕੁ ਸਾਲ ਪਹਿਲਾਂ ਵੀ ਸਾਡਾ ਇਹ ਜਿਹਾ ਟਰਾਂਸਫਾਰਮ ਚੋਰੀ ਹੋ ਲਿਆ ਜੀ, ਤੇ ਉਸ ਟਾਈਮ ਵੀ ਅਸੀਂ ਕੰਪਲੇਂਟ ਲਿਖਾਈ ਸੀ ਆਸਰੋਂ ਚੌਂਕੀ ਵਿੱਚ।
ਠੀਕ ਹੈ ਜੀ। ਠੀਕ ਹੈ ਜੀ।
ਤੇ ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਵੀ ਇਹ ਤਾਂ ਬਹੁਤ ਹਾਲਾਤ ਖਰਾਬ ਹੋਏ ਹੋ ਆ, ਵੀ ਲੋਕਾਂ ਦਾ ਝੋਨੇ ਦੇ ਦਿਨ ਆ ਤੇ ਮੇਨ ਰੋਡ ਦੇ ਉੱਪਰ ਆ।
ਜਿੱਥੋਂ ਆਮ ਆਵਾਜਾਈ ਹੈ,
ਹਾਂ, ਹਰ ਜਿਹੜੀ ਆਮ ਤਕਰੀਬਨ ਰਾਤ ਨੂੰ ਵੀ ਕੁਛ ਇੱਧਰ ਅੱਗੇ ਪਿੰਡ ਹੈਗਾ ਜੀ, ਬਹੁਤ ਘਰ ਰਹਿੰਦੇ ਖੇਤਾਂ ਵਿੱਚ ਤੇ ਉਹ ਆਉਂਦੇ ਜਾਂਦੇ ਰਹਿੰਦੇ ਰਾਤਾਂ ਨੂੰ ਵੀ, ਤੇ ਇਹ ਹਾਲਾਤ ਮਤਲਬ ਰੋਡ ਦੇ ਉੱਤੇ ਆ ਤਾਂ ਜਿਹੜੇ ਮਤਲਬ ਖੇਤਾਂ ਦੇ ਵਿੱਚ ਆ ਉਹਨਾਂ ਦਾ ਕੀ ਬਣੂਗਾ।
ਕੀ ਨਾਂ ਤੁਹਾਡਾ ਜੀ?
ਗੁਰਮੋਹਨ ਸਿੰਘ ਨਾਮ ਆ ਜੀ।
ਇਹ ਜਿਹੜਾ ਟਰਾਂਸਫਾਰਮ ਹੈ, ਇਹ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਤੁਹਾਡਾ ਟਰਾਂਸਫਾਰਮ ਚੋਰੀ ਹੋ ਗਿਆ?
ਅਸੀਂ ਸਵੇਰੇ ਇੱਧਰ ਨੂੰ ਸੈਰ ਨੂੰ ਆਏ ਸੀਗੇ ਤਕਰੀਬਨ 5:30 6 ਵਜੇ ਦੇ ਕਰੀਬ ਜੀ। ਜਦੋਂ ਉਸ ਟਾਈਮ ਆ ਕੇ ਦੇਖਿਆ ਤਾਰ ਸਾਰੀ ਟੁੱਟੀ ਵੀ ਸੀਗੀ ਜੀ ਤੇ ਟਰਾਂਸਫਾਰਮ ਪੱਟ ਕੇ ਥੱਲੇ ਸਿੱਟਿਆ ਹੋਇਆ ਸੀਗਾ ਜੀ।
ਤੇ ਇਹ ਜਿਹੜੀ ਹੈ, ਇਹ ਕਿਹੜਾ ਪਿੰਡ ਕਿਹੜਾ ਪੈਂਦਾ ਜੀ ਇਹ?
ਪਿੰਡ ਬੇਲਾ ਤਾਜੋਵਾਲ ਜੀ।
ਤੇ ਇਹ ਜਿਹੜਾ ਟਰਾਂਸਫਾਰਮ ਹੈ, ਇਹ ਤੁਹਾਨੂੰ ਜਿਹੜਾ ਹੈਗਾ ਇਹਦੇ ਉੱਪਰ ਇਹਦੇ ਲੋਕ ਲੂਕ ਹੁੰਦੇ, ਵੈਲਡਿੰਗ ਕਰਾਈ ਹੁੰਦੀ ਹੈ, ਕੋਈ ਇਦਾਂ ਦਾ ਕੀਤਾ ਸੀ ਕਿ?
ਇਹਦੀ ਵੈਲਡਿੰਗ ਕਰਾਈ ਹੋਈ ਸੀ, ਬਕਾਇਦਾ ਪੱਤੀਆਂ ਲਾਈਆਂ ਸੀਗੀਆਂ। ਪੱਤੀਆਂ ਤੁਸੀਂ ਦੇਖ ਸਕਦੇ ਹੋ ਗ੍ਰਾਈਂਡਰ ਨਾਲ ਵੱਢੀਆਂ ਹੋਈਆਂ ਨੇ ਜੀ।
ਤੇ ਇਹਦੇ ਬਾਰੇ ਕਿਸੇ ਨੇ ਤੁਹਾਨੂੰ ਨਹੀਂ ਦੱਸਿਆ ਕਿ ਸੈਰ ਕਰਨ ਆਇਆਂ ਨੂੰ ਪਤਾ ਲੱਗਿਆ ਤਾਂ?
ਜਦੋਂ ਸੈਰ ਕਰਨ ਆਏ ਸੀਗੇ ਅਸੀਂ ਉਸ ਟਾਈਮ ਦੇਖਿਆ ਜੀ। ਤਕਰੀਬਨ ਡੇਲੀ ਸਾਰੇ ਬੰਦੇ ਆਉਂਦੇ ਤੇ ਸੈਰ ਕਰਨ ਜੀ। ਸਵੇਰੇ ਜਦੋਂ ਸੈਰ ਕਰਨ ਆਉਂਦੇ ਹੋਏ ਦੇਖਿਆ ਸਾਡਾ transfarmer ਥੱਲੇ ਪੱਟਿਆ ਹੋਇਆ ਡਿੱਗਿਆ ਸੀਗਾ ਜੀ।